ਮੈਨੂੰ ਇੱਥੋਂ ਅੱਡੇ ਤੋਂ ਮੁੰਡੇ ਦਾ ਕਿਸੇ ਦਾ ਫੋਨ ਗਿਆ ਸੀ ਤੇ ਮੈਂ ਘਰੇ ਸੀ ਉਸ ਟਾਈਮ, ਤੇ ਕਹਿੰਦੇ ਅੱਗ ਲੱਗੀ, ਧੂੰਆਂ ਨਿਕਲਦਾ ਪਿਆ, ਤੇ ਅਸੀਂ ਫਟਾਫਟ ਆਏ ਆ ਤੇ ਆਣ ਕੇ ਸ਼ਟਰ ਖੋਲ੍ਹਿਆ। ਅੱਗ ਬਹੁਤ ਹੀ ਜ਼ਿਆਦਾ ਸੀ ਕਿ ਉਹ ਇੰਨਾ ਜ਼ਿਆਦਾ ਕਾਲਾ ਧੂੰਆਂ ਹੋਇਆ ਪਿਆ, ਕੋਈ ਦਿਖਾਈ ਨਹੀਂ ਦੇ ਰਿਹਾ ਸੀ। ਸਾਰੇ ਅੱਡੇ ਵਾਲਿਆਂ ਨੇ ਲੱਗ ਕੇ ਬੁਝਾਉਣ ਦੀ ਕਾਫੀ ਕੋਸ਼ਿਸ਼ ਕੀਤੀ, ਪਰ ਅੱਗ ਤੇ ਨਹੀਂ ਕਾਬੂ ਪਾਇਆ ਗਿਆ ਤੇ ਸਾਰਾ ਕੁਝ ਖਤਮ ਹੋ ਗਿਆ ਵਿਚਾਰਿਆਂ ਦਾ ਜੋ ਵੀ ਹੈਗਾ ਸੀ।
ਕੀ ਲੱਗਦਾ ਕੀ ਕਾਰਨ ਕੀ ਬਣਿਆ ਹੋਵੇਗਾ?
ਜਿੱਥੇ ਤੱਕ ਸਾਡਾ ਆਈਡੀਆ ਕਿ ਸ਼ਾਰਟ ਸਰਕਟ ਹੋ ਸਕਦਾ ਹੈ, ਇਨਵੇਟਰ ਤੋਂ ਸ਼ਾਰਟ ਸਰਕਟ ਹੋ ਗਿਆ, ਜਿਹਦੇ ਕਰਕੇ ਉਹ ਅੱਗ ਸਾਰੇ ਕਿਤੇ ਫੈਲ ਗਈ ਤੇ ਕਾਫੀ ਜ਼ਿਆਦਾ ਅੱਗ ਸੀਗੀ। ਆਂਢ ਗੁਆਂਢ ਦੁਕਾਨਾਂ ਨੂੰ ਵੀ ਨੁਕਸਾਨ ਪਹੁੰਚਿਆ ਹੈ।
ਤੁਹਾਡੀ ਦੁਕਾਨ ਦੇ ਕਿਸ ਤਰ੍ਹਾਂ ਬਚਾਅ ਹੈ?
ਹਾਂ, ਮੇਰੀ ਦੁਕਾਨ ਤੇ ਬਚਾਅ ਹੈ, ਕੁਛ ਨਹੀਂ ਹੋਇਆ। ਬਾਕੀ ਉਹਨਾਂ ਤੁਹਾਨੂੰ ਪਤਾ ਕਿ ਨਾਲ ਦੁਕਾਨ ਸੀ ਤੇ ਕੰਧ ਵਗੈਰਾ ਤਰੇੜ ਆ ਗਈ ਤੇ ਕੰਧਾਂ ਪਾੜ ਪੂੜ ਗਿਆ। ਚਲੋ ਮੇਰਾ ਤੇ ਕਾਫੀ ਬਚਾਅ, ਕੋਈ ਨੁਕਸਾਨ ਨਹੀਂ ਹੋਇਆ ਤੇ ਇਹਨਾਂ ਵਿਚਾਰਿਆਂ ਦਾ ਕੁਛ ਬਚਿਆ ਨਹੀਂ। ਅਸੀਂ ਤਾਂ ਇਹ ਅਪੀਲ ਕਰਦੇ ਹਾਂ ਕਿ NRI ਭਰਾਵਾਂ ਨੂੰ ਤੇ ਸੰਸਥਾਵਾਂ ਨੂੰ ਇਹਨਾਂ ਦੀ ਮਦਦ ਕੀਤੀ ਜਾਵੇ, ਕਿਉਂਕਿ ਇਹਨਾਂ ਦੇ ਪਹਿਲਾਂ ਵੀ ਚੋਰੀ ਹੋ ਚੁੱਕੀ ਆ, ਕਰਿਆਨੇ ਦੀ ਪਹਿਲਾਂ ਵੀ ਚੋਰੀ ਹੋ ਚੁੱਕੀ, ਉਦੋਂ ਕਾਫੀ ਨੁਕਸਾਨ ਹੋ ਗਿਆ ਸੀ ਤੇ ਹੁਣ ਵੀ ਵਿਚਾਰੇ ਦਾ ਕੁਝ ਬਚਿਆ ਨਹੀਂ। ਅਸੀਂ ਤੇ ਅਪੀਲ ਕਰਦੇ ਹਾਂ ਕਿ ਇਹਨਾਂ ਦੀ ਮਦਦ ਵੱਧ ਤੋਂ ਵੱਧ ਕੀਤੀ ਜਾਵੇ। ਜੇ
ਹੋਰ ਕੋਈ ਇਹਨਾਂ ਦਾ ਸਾਧਨ ਹੈ ਨਹੀਂ ਦੇ ਕਮਾਈ ਦਾ?
ਹੋਰ ਇਹਨਾਂ ਦਾ ਕਮਾਉਣ ਦਾ ਕੋਈ ਸਾਧਨ ਨਹੀਂ ਹੈ। ਇਹਨਾਂ ਨੇ ਵਿਚਾਰਿਆਂ ਨੇ ਜਿਹੜੀ ਥੋੜ੍ਹੀ ਮੋਟੀ ਜ਼ਮੀਨ ਸੀ ਉਹ ਆਪਦੀ ਗਿਰਵੀ ਰੱਖ ਕੇ ਆਪਦਾ ਇਹ ਸਰਕਲ ਚਲਾਇਆ ਸੀ ਤੇ ਜ਼ਮੀਨ ਵਿਚਾਰੇ ਛੜਾਈ ਨਹੀਂ ਗਈ ਤੇ ਇਹ ਨੁਕਸਾਨ ਪਹਿਲਾਂ ਹੋ ਗਿਆ ਜੀ। ਹੁਣ ਤੇ ਕੋਈ ਰਹਿ ਨਹੀਂ ਗਿਆ ਰੋਜ਼ ਰੋਟੀ ਦਾ ਕੋਈ ਕਾਰਨ।
ਕੀ ਮੰਗ ਫਿਰ ਕੀ ਕਰਦੇ ਹੋ?
ਅਸੀਂ ਤਾਂ ਮੰਗ ਇਹੀ ਕਰਦੇ ਹਾਂ ਜੀ, ਵੱਧ ਤੋਂ ਵੱਧ ਮਦਦ ਕੀਤੀ ਜਾਵੇ। NRI ਭਰਾ ਬਾਹਰ ਗਏ, ਰੁਪਈਆ ਰੁਪਈਆ ਕਰਕੇ ਮਦਦ ਕੀਤੀ ਹੈ ਤੇ ਕਾਫੀ ਹੋ ਜਾਏਗੀ। ਸੰਸਥਾਵਾਂ ਬਹੁਤ ਨੇ, ਕੋਈ ਜੀ ਵੀਰ ਦੀ ਬਾਂਹ ਫੜੇ।
ਘਟਨਾ ਬਹੁਤ ਜੇ ਅੱਗ ਲੱਗ ਗਈ ਦੁਕਾਨ 'ਚ ਜੀ। ਹਾਂਜੀ।
ਇਹ ਕਾਹਦਾ ਸਮਾਨ ਕਾਹਦਾ ਸੀ ਜਿਹੜਾ ਦੁਕਾਨ 'ਚ?
ਕਰਿਆਨੇ ਦਾ ਸਮਾਨ ਸੀ ਜੀ।
ਤੇ ਕਦੋਂ ਪਤਾ ਤੁਹਾਨੂੰ ਲੱਗਾ ਕਿ ਕਿਵੇਂ ਹੋਇਆ?
ਪਤਾ ਸਵੇਰੇ ਲੱਗਿਆ ਸੀ ਸਾਨੂੰ ਜੀ, 8 ਵਜੇ ਪਤਾ ਲੱਗਿਆ। ਫੋਨ ਗਿਆ ਸੀ ਇੱਥੋਂ ਵਾਕਾ ਮੋੜ ਤੋਂ ਤੇ 8 ਵਜੇ ਤਕਰੀਬਨ ਫੋਨ ਗਿਆ ਸੀ, 8:15 ਅਸੀਂ ਆ ਗਏ ਹੋਣੇ ਆ। ਜਦੋਂ ਵੇਖਿਆ ਤੇ ਸਾਰਾ ਸਮਾਨ ਸੜ ਰਿਹਾ ਸੀ ਉਦੋਂ। ਅੱਗ ਧੂੰਆਂ ਬਹੁਤ ਨਿਕਲ ਰਿਹਾ ਸੀ। ਸ਼ਟਰ ਖੋਲ੍ਹਿਆ, ਜਦੋਂ ਸ਼ਟਰ ਖੋਲ੍ਹਿਆ ਅਸੀਂ, ਸ਼ਟਰ ਖੋਲ੍ਹਦਿਆਂ ਦੇ ਨਾਲ ਲਾਟਾਂ ਅੱਗ ਦੀਆਂ ਬਹੁਤ ਨਿਕਲਦੀਆਂ ਸੀ ਜੀ। ਅੱਗ ਤੇ ਕਾਬੂ ਨਹੀਂ ਪਾਇਆ ਗਿਆ, ਲੱਖਾਂ ਦਾ ਸਮਾਨ ਸੜ ਕੇ ਸੁਆਹ ਹੋ ਗਿਆ ਜੀ, ਕੁਛ ਨਹੀਂ ਬਚਿਆ ਜੀ।
ਕੋਈ ਹੋਰ ਕੁਛ ਸਮਾਨ ਬਚਿਆ ਕੱਖ ਨਹੀਂ?
ਨਹੀਂ, ਕੱਖ ਨਹੀਂ ਬਚਿਆ ਜੀ, ਸਭ ਸੁਆਹ ਹੋ ਗਿਆ ਸੜ ਕੇ ਜੀ। ਜੋ ਵੀ ਰੈਕ ਸੀ ਅੰਦਰ ਸਮਾਨ ਸੀ, ਸਮਾਨ ਕੁਛ ਨਹੀਂ ਬਚਿਆ, ਇਕੱਲੀ ਦੁਕਾਨ ਹੀ ਰਹਿ ਗਈ ਹੈ।
ਕੰਧਾਂ ਵੀ ਪਾੜ ਗਈਆਂ?
ਕੰਧਾਂ ਵੀ ਪਾਟ ਗਈਆਂ, ਉਹ ਵੀ ਤਰੇੜਾਂ ਆ ਗਈਆਂ
ਤੇ ਜਿਸ ਤਰ੍ਹਾਂ ਪਹਿਲਾਂ ਕੁਝ ਸਮਾਂ ਪਹਿਲਾਂ ਚੋਰੀ ਹੋਈ?
ਲੱਖਾਂ ਦਾ। 3-4 ਮਹੀਨੇ ਪਹਿਲਾਂ ਵੀ ਚੋਰੀ ਹੋਈ ਹੈ ਜੀ, ਉਦੋਂ ਵੀ ਲੱਖ ਡੇਢ ਦਾ ਨੁਕਸਾਨ ਹੋ ਗਿਆ ਸੀ ਮੇਰਾ। ਉਦੋਂ ਵੀ ਕੋਈ ਕਿਸੇ ਮਦਦ ਨਹੀਂ ਕੀਤੀ, ਨਾ ਕੋਈ ਪੁਲਿਸ ਨੇ ਕਾਰਵਾਈ ਕੀਤੀ ਆ, ਚੋਰ ਵੀ ਨਹੀਂ ਫੜੇ, ਕੁਛ ਨਹੀਂ ਕੀਤਾ। ਹਾਂਜੀ।
ਤੇ ਹੁਣ ਕਿੰਨਾ ਉਹ ਨੁਕਸਾਨ ਹੋ ਗਿਆ?
ਹੁਣ 14-15 ਲੱਖ ਦਾ ਤਕਰੀਬਨ ਸਮਾਨ ਹੋ ਗਿਆ, ਜੋ ਵੀ ਕੁਛ ਰਿਹਾ ਹੀ ਨਹੀਂ ਅੰਦਰ ਜੀ, ਸੜ ਸੜ ਕੇ ਸੁਆਹ ਹੋ ਗਿਆ। ਦੇਖਦੇ ਦੇਖਦੇ ਆ ਜੀ, ਅੱਗ ਦੀਆਂ ਲਾਟਾਂ ਦੇਖਦੇ ਦੇਖਦੇ ਬਸ ਬੁਝਾਉਣ ਲੱਗੇ, ਨਹੀਂ ਮੁੱਕਿਆ, ਅੱਗ ਤੇ ਕਾਬੂ ਹੀ ਨਹੀਂ ਪਾਇਆ ਗਿਆ ਜੀ।
ਹੋਰ ਕੋਈ ਪਰਿਵਾਰ ਦੇ ਵਿੱਚ ਘਰੇ ਕਮਾਉਣਾ ਜਾਂ ਰੋਜੀ ਰੋਟੀ ਦੇ ਹੋਰ ਕੋਈ ਸਾਧਨ ਹੈਗਾ ਜਾਂ ਇਸ ਦੁਕਾਨ ਤੇ?
ਨਹੀਂ। ਨਹੀਂ, ਦੁਕਾਨ ਤੇ ਹੀ ਆ ਜੀ।
ਦੁਕਾਨ ਤੇ ਹੈਗਾ?
ਹਾਂਜੀ।
ਘਰ ਦਾ ਸਾਧਨ ਵਿੱਚ ਸਾਰਾ ਕੁਝ ਚੱਲਦਾ?
ਹਾਂਜੀ।
ਕੀ ਅਪੀਲ ਕਰਨੀ ਚਾਹੋਗੇ ਕੋਈ ਸਮਾਜ ਸੇਵੀ ਜਾਂ ਕੋਈ ਪ੍ਰਸ਼ਾਸਨ ਨੂੰ?
ਅਪੀਲ ਇਹੀ ਕਰਨੀ ਚਾਹਾਂਗੇ, ਜੇ ਕੋਈ ਮਦਦ ਕਰ ਸਕਦਾ ਜੀ, ਕਰ ਸਕੇ।
ਇੱਕ ਵਾਰ ਤੁਸੀਂ ਆਪਦਾ ਨੰਬਰ ਬੋਲ ਕੇ ਦੱਸ ਸਕਦੇ?
ਹਾਂਜੀ, 82649 42043 ਜੀ।
ਕੀ ਨਾਮ ਕੀ ਤੁਹਾਡਾ?
ਪ੍ਰੇਮ ਸਿੰਘ ਜੀ।
ਸਰ, ਮੈਨੂੰ ਗਿਆ ਸੀ ਫੋਨ, ਤਕਰੀਬਨ 8 ਵਜੇ ਗਿਆ ਸੀ ਜੀ। ਗੁਰਸੇਵਕ ਨੇ ਕੀਤਾ ਸੀ ਫੋਨ, ਕਹਿੰਦਾ ਸੱਚੇ ਆਪਣੀ ਦੁਕਾਨਾਂ ਨੂੰ ਅੱਗ ਲੱਗ ਗਈ ਜੀ। ਤੇ ਮੈਂ ਤਕਰੀਬਨ ਹੀ ਮੰਨ ਲਓ ਕਿ 10 ਮਿੰਟਾਂ 'ਚ ਇੱਥੇ ਆ ਕੇ ਪਹੁੰਚਿਆ ਤੇ ਬਹੁਤ ਅੱਗ ਲੱਗੀ ਸੀ ਜੀ। ਹਾਂਜੀ, ਤੇ ਬਾਕੀ ਇੱਧਰ ਬਾਈਕ ਖੜੇ ਸੀ ਮੰਨ ਲਓ, ਜਿਹੜੇ ਗਾਹਕਾਂ ਦੇ ਰਿਪੇਅਰ ਕੀਤੇ ਸੀ, ਮੰਨ ਲਓ ਤਿੰਨ ਚਾਰ ਮੋਟਰਸਾਈਕਲ ਸੀ, ਉਹ ਸਾਰੇ ਸੜ ਕੇ ਸੁਆਹ ਹੋ ਗਏ ਜੀ। ਤੇ ਬਾਕੀ ਹੋਰ ਪਿੱਛੇ ਪਾਰਟ ਨੰਬਰ ਪਿਆ ਸੀ, ਸਪੇਅਰ ਪਾਰਟ ਪਿਆ ਸੀ, ਤਕਰੀਬਨ ਹੀ ਔਲ ਪਿਆ ਸੀ, 200 ਲੀਟਰ ਮੋਬਿਲ ਪਿਆ ਸੀ ਜੀ। ਉਹ ਸਾਰਾ ਹੀ ਤਕਰੀਬਨ ਸੜ ਕੇ ਸੁਆਹ ਹੋ ਗਿਆ, ਕੁਛ ਨਹੀਂ ਬਚਿਆ ਸਰ।
ਤੇ ਕਿੰਨੀਆਂ ਦੁਕਾਨਾਂ ਨੂੰ ਲਪੇਟ ਪਈਆਂ ਅੱਗ ਦੀ?
ਹਾਂਜੀ।
ਕਿੰਨੀਆਂ ਦੁਕਾਨਾਂ ਲਪੇਟ ਪਈਆਂ ਅੱਗ ਦੀ?
ਸਰ, ਇਹ ਦੋ ਦੁਕਾਨਾਂ ਦਾ ਆ ਗਿਆ, ਮੰਨ ਲਓ ਗੁਰਸੇਵਕ ਤੇ ਮੰਨ ਲਓ ਉੱਧਰ ਵੀ ਚਲੋ ਸੇਕਾ ਲੱਗਿਆ ਵਾ ਮੰਨ ਲਓ, ਤੇ ਦੋ ਦੁਕਾਨਾਂ ਤੋਂ ਮੰਨ ਲਓ ਤਕਰੀਬਨ ਹੀ ਸਾਰਾ ਸੁਆਹ ਹੋ ਗਿਆ ਬਲਕਿ ਜੀ।
ਤੇ ਕਿਹੜੀ ਜਗ੍ਹਾ ਕਿਹੜੀ ਜਿੱਥੇ ਆਪਾਂ ਦੁਕਾਨਾਂ ਨੂੰ?
ਇਹ ਆਪਣੇ ਵਾਹਗਾ ਮੋੜ ਹੈ ਜੀ।
ਰੱਖ ਲਿਆ। ਤੇ ਕਿੰਨਾ ਕੁ ਕਰੀਬ ਨੁਕਸਾਨ ਹੋ ਗਿਆ ਹੋਵੇ?
ਹਾਂਜੀ। ਤਕਰੀਬਨ ਸਾਰਾ ਮੰਨ ਲਓ 14-15 ਲੱਖ ਦਾ ਨੁਕਸਾਨ ਤਾਂ ਉਹਦਾ ਹੋ ਗਿਆ ਜੀ, 8-9 ਲੱਖ ਦਾ ਮੇਰਾ ਹੋ ਗਿਆ ਜੀ। ਘੱਟੋ ਘੱਟ ਲੱਖ ਰੁਪਏ ਦਾ ਮੋਟਰਸਾਈਕਲ ਜੀ ਅੱਜ ਲਈਏ ਨਵਾਂ ਜੀ। ਤੇ ਅੱਜ ਤਕਰੀਬਨ ਗਾਹਕਾਂ ਦੇ ਸਾਰੇ ਰਿਪੇਅਰ ਕੀਤੇ ਆ ਜੀ। ਅੱਜ ਉਹਨੇ ਘੱਟੋ ਘੱਟ ਜੇ ਲੱਖ ਦਾ ਨਾ ਉਹਦਾ ਘੱਟੋ ਘੱਟ 50-60 ਹਜ਼ਾਰ ਤਾਂ ਮੰਗੂਗਾ ਜੀ ਮੋਟਰਸਾਈਕਲ ਦਾ ਜੀ। ਤੇ ਉਹ ਆਪਦੇ ਪੱਲੋਂ ਪੈਸੇ ਲਾ ਕੇ ਰਿਪੇਅਰ ਕਰਕੇ ਖਿਲਾਰੇ ਸੀ ਪਿੱਛੇ ਜੀ। ਤੇ
ਕੀ ਮੰਗ ਕੀ ਕਰਦੇ ਪ੍ਰਸ਼ਾਸਨ ਤੋਂ ਜਾਂ ਸਮਾਜ?
ਅਰੇ ਇਹੀ ਮੰਨ ਲਓ ਵੀ ਸਾਡੀ ਮਦਦ ਕੀਤੀ ਜਾਵੇ। ਮੰਨ ਲਓ ਅਸੀਂ ਇੱਥੋਂ ਹੀ ਮੰਨ ਲਓ ਵੀ ਆਪਦਾ ਮਿਹਨਤ ਕਰਕੇ ਤੇ ਗੁਜ਼ਾਰਾ ਘਰ ਦਾ ਸਰਕਲ ਚੱਲਦਾ ਜੀ ਇੱਥੇ।